ਔਰ ਜਿਹੜੇ ਦੋਨੋਂ ਹੀ ਥਾਵਾਂ ਦੇ ਉੱਤੇ ਜਿਹੜੇ ਮੁੱਦੇ ਉੱਠੇ ਨੇ ਨਾ, ਮਸਲੇ ਉੱਠੇ ਨੇ, ਅਗਰ ਇਹਨਾਂ ਦੀ ਇੰਪੋਰਟੈਂਸ ਸਮਝੋਗੇ ਤੁਸੀਂ ਪਬਲਿਕ ਲਈ, ਪਬਲਿਕ ਲਈ ਤਾਂ ਇਹ ਹੈ ਕਿ ਲੋਕਾਂ ਦੀ ਏਕਤਾ ਬਣਾਉਣ ਦੇ ਲਈ ਇਹ ਮੁੱਦੇ ਹੋਣੇ, ਹੱਲ ਹੋਣੇ ਅਤੀ ਜ਼ਰੂਰੀ ਹੈ। ਅਗਰ ਧਾਰਮਿਕ ਗ੍ਰੰਥਾਂ, ਧਾਰਮਿਕ ਸਥਾਨਾਂ ਦੇ ਉੱਤੇ ਹੋ ਰਹੀ ਬੇਅਦਬੀ ਨੂੰ ਅਗਰ ਅੱਜ ਰੋਕ ਲਿਆ ਜਾਏ ਤਾਂ ਕਿਸੇ ਮੰਦਰ ਦੀ ਬੇਅਦਬੀ ਨਹੀਂ ਹੋਏਗੀ, ਕਿਸੇ ਗੁਰੂ ਘਰ ਦੀ ਬੇਅਦਬੀ ਨਹੀਂ ਹੋਏਗੀ, ਕਿਸੇ ਗਿਰਜੇ ਦੀ ਬੇਅਦਬੀ ਨਹੀਂ ਹੋਏਗੀ, ਕਿਸੇ ਮਸਜਿਦ ਦੀ ਬੇਅਦਬੀ ਨਹੀਂ ਹੋਏਗੀ। ਅਗਰ ਉਹ ਨਹੀਂ ਹੋਏਗਾ ਤਾਂ ਉਹਨਾਂ ਲੋਕਾਂ ਦੀ ਆਪਸੀ ਭਾਈਚਾਰਕ ਜਿਹੜੀ ਸਾਂਝ ਹੈ ਉਹ ਮਜ਼ਬੂਤ ਰਹੇਗੀ, ਉਹ ਬਣੀ ਰਹੇਗੀ। ਲੇਕਿਨ ਆਪਾਂ ਇਹ ਦੇਖ ਰਹੇ ਹਾਂ ਨਾ ਕਿ ਸਰਕਾਰਾਂ ਜਿਹੜੀਆਂ ਪੋਲਰਾਈਜੇਸ਼ਨ ਦੀ ਰਾਜਨੀਤੀ ਕਰਦੀਆਂ ਹੋਣ, ਉਹ ਇਹ ਮਸਲੇ ਹੱਲ ਕਿਉਂ ਹੋਣ ਦੇਣਗੀਆਂ ਜੀ? ਆਪਾਂ ਇੱਕ ਚੀਜ਼ ਹੋਰ ਦੇਖਦੇ ਹਾਂ ਕਿ ਦੇਖੋ, ਦੇਸ਼ ਦੇ ਅੰਦਰ ਕਿਸੇ ਮਸਲੇ ਨੂੰ ਲੈ ਕੇ, ਕਿਸੇ ਮੁੱਦੇ ਨੂੰ ਲੈ ਕੇ ਇੱਕ ਬੜਾ ਅੰਦੋਲਨ ਚੱਲਦਾ ਹੋਵੇ, ਕਿਉਂਕਿ ਸਮੇਂ-ਸਮੇਂ ਦੇ ਉੱਤੇ ਅੰਦੋਲਨ ਤਾਂ ਚੱਲਦੇ ਰਹਿੰਦੇ ਹਨ। ਕਦੇ ਕਿਸਾਨੀ ਦਾ ਅੰਦੋਲਨ, ਕਦੇ ਮਜ਼ਦੂਰਾਂ ਦਾ ਅੰਦੋਲਨ, ਕਦੇ ਮੁਲਾਜ਼ਮਾਂ ਦਾ ਅੰਦੋਲਨ, ਕਦੇ ਵਪਾਰੀਆਂ ਦਾ ਅੰਦੋਲਨ। ਜਦੋਂ ਉਹ ਅੰਦੋਲਨ ਪੀਕ ਤੇ ਜਾਂਦੇ ਨੇ ਨਾ ਤੇ ਸਰਕਾਰ ਦੇ ਗਲੇ ਦੀ ਹੱਡੀ ਬਣਦੇ ਦੀਂਹਦੇ ਹੈ, ਉਦੋਂ ਸਰਕਾਰ ਦੇ ਕੋਲ ਇੱਕ ਬਹੁਤ ਵੱਡਾ ਹਥਿਆਰ ਹੈ ਕਿ ਕਿਸੇ ਧਾਰਮਿਕ ਸਥਾਨ ਦੀ ਬੇਅਦਬੀ ਕਰਵਾ ਦੇਣੀ ਔਰ ਉੱਥੇ ਬੈਠੇ ਲੋਕਾਂ ਦੇ ਵਿੱਚ ਫੁੱਟ ਪਵਾ ਕੇ ਲੋਕਾਂ ਨੂੰ ਖਿੰਡਾ ਦੇਣਾ, ਲੋਕਾਂ ਦੀ ਤਾਕਤ ਖਿੰਡਾ ਦੇਣੀ ਤੇ ਲੋਕਾਂ ਦਾ ਧਿਆਨ ਉਸ ਮੁੱਦੇ ਤੋਂ ਡਾਈਵਰਟ ਕਰਨਾ ਇੱਕ ਵੱਡਾ ਹਥਿਆਰ ਹੈ ਸਰਕਾਰਾਂ ਦੇ ਕੋਲੇ, ਧਾਰਮਿਕ ਗ੍ਰੰਥਾਂ ਦੀ, ਧਾਰਮਿਕ ਸਥਾਨਾਂ ਦੀ ਬੇਅਦਬੀ ਦੇ ਜ਼ਰੀਏ ਲੋਕਾਂ ਦੀ ਸ਼ਕਤੀ ਨੂੰ ਖਿੰਡਾਉਣ ਦਾ। ਹੁਣ ਅੰਦਾਜ਼ਾ ਲਾਇਓ ਵੀ ਜਿਹੜੀ ਲੋੜ ਕਿਹਨੂੰ ਹੈ ਇਹਦੀ, ਸਾਡੇ ਅੰਦੋਲਨਾਂ ਨੂੰ ਡੈਮੇਜ ਕਰਨ ਦੇ ਲਈ ਇੱਕ ਵੱਡਾ ਹਥਿਆਰ ਹੈ, ਤਾਂ ਉਹ ਸਰਕਾਰ ਇਸੇ ਕਰਕੇ ਇਹ ਬਣਾ ਨਹੀਂ ਰਹੀ। ਨਹੀਂ ਤਾਂ ਗੱਲ ਕਿੱਡੀ ਕੁ ਹੈ? ਅਗਰ ਸਰਕਾਰ ਇਮਾਨਦਾਰ ਹੋਵੇ ਤਾਂ ਅਸੀਂ ਮੰਗ ਕੀ ਕਰ ਰਹੇ ਹਾਂ ਕਿ ਜਿਹੜੀ ਸਰਕਾਰ ਰੋਜ਼ ਕਹਿੰਦੀ ਹੈ ਕਿ ਏਕਤਾ, ਅਖੰਡਤਾ, ਆਪਸੀ ਭਾਈਚਾਰੇ ਦੀ ਸਾਂਝ ਦੀ ਗੱਲ ਕਰਦੀ ਹੈ, ਜਿਹੜਾ ਮਾੜਾ ਜਿਹਾ ਵੀ ਇਹ ਸਰਕਾਰਾਂ ਦੇ ਖਿਲਾਫ ਬੋਲਦਾ ਹੈ ਉਹਨੂੰ ਤੇ ਖਾਲਿਸਤਾਨੀ, ਉਹਨੂੰ ਬਹੁਤ ਕੁਝ ਪਤਾ ਨਹੀਂ ਕੀ ਕੀ ਕੁਝ ਮਤਲਬ ਕਹਿ ਕੇ ਨਿਵਾਜਿਆ ਜਾਂਦਾ ਹੈ। ਲੇਕਿਨ ਆਪਣੇ ਆਪ ਨੂੰ ਇਹ ਕਹਿ ਰਹੇ ਨੇ ਕਿ ਅਸੀਂ ਏਕਤਾ ਅਖੰਡਤਾ ਦੇ ਹਾਮੀ ਹਾਂ, ਤੇ ਜਿਹੜੇ ਏਕਤਾ ਅਖੰਡਤਾ ਦੇ ਹਾਮੀ ਆ ਭਾਈ, ਫਿਰ ਏਕਤਾ ਲਈ ਇਹ ਜ਼ਰੂਰੀ ਹੈ ਨਾ ਕਿ ਸਾਰੇ ਧਰਮਾਂ ਦੇ ਗ੍ਰੰਥਾਂ ਦੀ ਅਗਰ ਬੇਅਦਬੀ ਨੂੰ ਰੋਕ ਲਿਆ ਜਾਏ, ਸਾਰੇ ਧਾਰਮਿਕ ਸਥਾਨਾਂ ਦੀ ਬੇਅਦਬੀ ਨੂੰ ਅਗਰ ਰੋਕ ਲਿਆ ਜਾਏ, ਸਖਤ ਕਾਨੂੰਨ ਬਣ ਜਾਣ, ਤਾਂ ਭਾਈਚਾਰਕ ਸਾਂਝ ਵਧੇਗੀ ਜਾਂ ਘਟੇਗੀ? ਔਰ ਉਸ ਭਾਈਚਾਰਕ ਸਾਂਝ ਦਾ ਜਿਹੜੀ ਤਕਲੀਫ ਆ ਉਹ ਕਿਹਨੂੰ ਹੈ? ਜਿਨ੍ਹਾਂ ਨੇ ਲੋਕਾਂ ਨੂੰ ਲੋਕਾਂ ਦੀ ਪੋਲਰਾਈਜੇਸ਼ਨ ਕਰਕੇ ਵੋਟਾਂ ਦੇ ਸਮੇਂ ਤੇ ਵਰਤਣਾ ਹੈ। ਸੋ ਇਸ ਕਰਕੇ ਇਹ ਸਰਕਾਰਾਂ ਇਹਨੂੰ ਜਾਣਬੁੱਝ ਕੇ ਇਹਨੂੰ ਡਿਲੇ ਕਰ ਰਹੀਆਂ ਨੇ, ਜਾਣਬੁੱਝ ਕੇ ਖਰਾਬ ਕਰ ਰਹੀ, ਲੋਕਾਂ ਨੂੰ ਵੀ ਇਸ ਮੁੱਦੇ ਨੂੰ ਨਹੀਂ ਸਮਝ ਨਹੀਂ ਸਮਝ ਨਹੀਂ ਰਹੀਆਂ ਔਰ ਇਹਨੂੰ ਹੱਲ ਕਰਨਾ ਨਹੀਂ ਚਾਹੁੰਦੀਆਂ। ਪਰ ਮੈਂ ਫਿਰ ਜਨਤਾ ਨੂੰ ਅਪੀਲ ਕਰੂੰਗਾ, ਲੋਕਾਂ ਨੂੰ ਅਪੀਲ ਕਰਦਾ ਕਿ ਜਿਵੇਂ ਕੱਲ੍ਹ ਦਾ ਪ੍ਰੋਗਰਾਮ ਇੱਥੇ ਸਰਬ ਧਰਮੀ ਪ੍ਰੋਗਰਾਮ ਰੱਖਿਆ ਗਿਆ, ਇੱਥੇ ਲੋਕਾਂ ਨੂੰ ਵਿਖਾ ਦੇਣਾ ਚਾਹੀਦਾ ਕਿ ਅਸੀਂ ਸਾਰੇ ਧਰਮ ਇਕੱਲੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ ਲੈ ਕੇ ਜਥੇਦਾਰ ਜੀ ਨਹੀਂ ਬੈਠੇ।
ਸਾਰੇ ਧਰਮਾਂ ਦੀ ਗੱਲ ਕਰ ਰਹੇ ਨੇ, ਉਹ ਮਸਜਿਦ ਦੀ ਵੀ ਗੱਲ ਕਰ ਰਹੇ ਨੇ, ਉਹ ਮੰਦਿਰ ਦੀ ਵੀ ਗੱਲ ਕਰ ਰਹੇ ਨੇ, ਉਹ ਗਿਰਜੇ ਦੀ ਵੀ ਗੱਲ ਕਰ ਰਹੇ ਨੇ। ਜਦੋਂ ਇਹ ਗੱਲ ਕਰਨ ਵਾਸਤੇ ਉਹ ਬੈਠੇ ਨੇ, ਤਾਂ ਸਾਨੂੰ ਸਾਰੇ ਧਰਮਾਂ ਨੂੰ ਇਕਜੁੱਟ ਹੋ ਕੇ ਅੱਜ ਏਕਤਾ ਵਿਖਾਉਣੀ ਵਿਖਾਉਣ ਦੀ ਲੋੜ ਹੈ, ਤਾਂ ਕਿ ਸਰਕਾਰ ਦੀ ਇਹ ਜਿਹੜਾ ਚੁੰਗਲ ਹੈ, ਜਿਹਦੇ 'ਚ ਅਸੀਂ ਫਸ ਚੁੱਕੇ ਹਾਂ, ਉਹਦੇ ਚੋਂ ਬਾਹਰ ਨਿਕਲੇ ਦਿਸਾਂਗੇ ਜਦੋਂ, ਉਸ ਵੇਲੇ ਸਰਕਾਰ ਨੂੰ ਮਜਬੂਰ ਕਰ ਲਾਂਗੇ ਕਿ ਸਰਕਾਰ ਇਸ ਕਾਨੂੰਨ ਨੂੰ ਪਾਸ ਕਰਨ ਦੇ ਲਈ, ਇਹਨੂੰ ਬਣਾਉਣ ਦੇ ਲਈ ਸਿੱਧੇ ਰਸਤੇ ਤੇ ਤੁਰੇ। ਜਿਹੜੀ ਅੱਜ ਗੱਲ ਸੁਣੀ ਹੈ ਮੈਂ ਕਿ ਨੌਂ ਤਰੀਕ ਤੋਂ ਸਾਡੇ ਮੁੱਖ ਮੰਤਰੀ ਜੀ ਦੇ ਟੇਬਲ ਤੇ ਪਿਆ ਹੈ, ਉਹ ਖਰੜਾ ਜਾ ਚੁੱਕਿਆ ਹੈ। ਔਰ ਮੁੱਖ ਮੰਤਰੀ ਜੀ ਜਿਹੜੇ ਕਹਿੰਦੇ ਸੀਗੇ ਕਿ ਸਾਡਾ ਹਰਾ ਪੰਨ ਦੀ ਪੈਨ ਦੀ ਤਾਕਤ ਦਿਓ, ਤੁਹਾਡੇ ਸੱਥਾਂ 'ਚੋਂ ਕੰਮ ਹੋਣਗੇ, ਤੁਹਾਨੂੰ ਕਿਤੇ ਧਰਨਾ ਮੁਜ਼ਾਹਰਾ ਪ੍ਰੋਟੈਸਟ ਨਹੀਂ ਕਰਨਾ ਪਏਗਾ, ਯਾਰ ਆਹ ਕਿਹੜੀ ਮੰਗ ਹੈ? ਇਹ ਤਾਂ ਲੋਕਾਂ ਦੀ ਸ਼ਾਂਤੀ ਬਹਾਲ ਕਰਨ ਦੀ ਮੰਗ ਹੈ, ਜਿਹਨੂੰ ਲੈ ਕੇ ਉਹ ਚੜੇ ਬੈਠੇ ਨੇ ਦੋ ਸੌ ਛਪੰਜਾ ਦਿਨ ਤੋਂ। ਕੀ ਫਿਰ ਇਹਦਾ ਮਤਲਬ ਸਰਕਾਰ ਉਹਨੂੰ ਉਹਦੀ ਡੈਥ ਵੇਖਣਾ ਉਡੀਕ ਰਹੀ ਹੈ ਕਿ ਉਹ ਕਦੋਂ ਮਰਦੇ ਨੇ? ਸੋ ਇਸ ਲਈ ਆਪਾਂ ਨੂੰ ਸਾਰੇ ਲੋਕਾਂ ਨੂੰ ਇਕਜੁੱਟ ਹੋ ਕੇ, ਤਕੜੇ ਹੋ ਕੇ ਤੇ ਹਮਲਾ ਮਾਰਨ ਦੀ ਲੋੜ ਹੈ।
ਡੱਲੇਵਾਲ ਸਾਹਿਬ, ਜਿਸ ਤਰ੍ਹਾਂ ਉਹਨਾਂ ਦੀ ਸਿਹਤ ਵਿਗੜ ਰਹੀ ਹੈ, ਰੋਜ਼ ਰਿਪੋਰਟਾਂ ਦੇ ਰਹੇ ਹੈ, ਬੈਠੇ ਹੈ ਨਾਲ ਜਥੇਦਾਰ ਜੀ, ਇਹ ਵੀ ਦੱਸਦੇ ਹੈ ਸਿਹਤ ਵਿਗੜ ਰਹੀ ਹੈ, ਤਾਂ ਉਹਨਾਂ ਦੀ ਜ਼ਿੰਦਗੀ ਬਚਾਉਣੀ ਵੀ ਜ਼ਰੂਰੀ ਹੈ। ਤੁਸੀਂ ਕੀ ਅਪੀਲ ਕਰਦੇ ਹੋ?
ਦੇਖੋ, ਮੇਰੀ ਅਪੀਲ ਇਹ ਹੈ ਕਿ ਸੰਘਰਸ਼ੀਲ ਜਿਹੜੇ ਲੋਕ ਹੁੰਦੇ ਆ ਨਾ, ਉਹ ਉਹਨਾਂ ਨੂੰ ਜ਼ਿੰਦਗੀ ਦੀ ਨਾਲ ਕੋਈ ਮਤਲਬ ਨਹੀਂ ਹੁੰਦਾ, ਉਹ ਜ਼ਿੰਦਗੀ ਲਈ ਨਹੀਂ ਲੜਦੇ ਹੁੰਦੇ।
ਹੂੰ
ਉਹ ਉਹ ਜਿਹੜੇ ਇਹ ਬੈਠੇ ਨੇ, ਜਦੋਂ ਧਾਰਮਿਕ ਸਥਾਨਾਂ ਦੀ, ਧਾਰਮਿਕ ਗ੍ਰੰਥਾਂ ਦੀ ਬੇਅਦਬੀ ਨੂੰ ਰੋਕਣ ਲਈ ਬੈਠੇ ਹੋਣ, ਤਾਂ ਉਹ ਤਾਂ ਇੱਕ ਪ੍ਰਮਾਤਮਾ ਦੇ ਭੇਜੇ ਹੋਏ ਉਹਨਾਂ ਦੇ ਦੂਤ ਦੇ ਰੂਪ ਚ ਹੁੰਦੇ ਨੇ ਅਜਿਹੇ ਇਨਸਾਨ, ਔਰ ਉਹ ਇਹ ਡਿਊਟੀ ਨਿਭਾ ਰਹੇ ਨੇ।
ਹੂੰ ਹੂੰ
ਮੇਰੀ ਲੋਕਾਂ ਨੂੰ ਅਪੀਲ ਹੈ ਕਿ ਅਜਿਹੀਆਂ ਸ਼ਖਸੀਅਤਾਂ, ਇਹ ਜਿਹੇ ਵਿਅਕਤੀ ਸਮਾਜ ਦੇ ਵਿੱਚ ਲਗਾਤਾਰ ਜਿਉਂਦੇ ਰਹਿਣੇ ਬਹੁਤ ਜ਼ਰੂਰੀ ਹੈ, ਔਰ ਉਹਨਾਂ ਦਾ ਜਿਉਂਦਾ ਰਹਿਣ ਵਾਸਤੇ ਸਾਡੀ ਪਬਲਿਕ ਨੂੰ, ਸਾਡੇ ਲੋਕਾਂ ਨੂੰ ਤਕੜੇ ਹੋ ਕੇ ਹਮਲਾ ਮਾਰਨਾ ਚਾਹੀਦਾ ਹੈ। ਉਹਨਾਂ ਦੇ ਮਰ ਜਾਣ ਤੋਂ ਬਾਅਦ ਅਗਰ ਤੁਸੀਂ ਵੱਡੇ ਇਕੱਠ ਵੀ ਕਰ ਲਓਗੇ ਸੱਜਣੋ, ਫਿਰ ਤਾਂ ਕਿਸੇ ਕੰਮ ਨਹੀਂ।
ਹੂੰ
ਉਹ ਜਿਉਂਦੇ ਰਹਿਣ, ਉਹ ਤੋਂ ਪਹਿਲਾਂ ਪਹਿਲਾਂ ਕੋਈ ਉਹਨਾਂ ਨਾਲ ਮਿਸ ਹੈਪਨਿੰਗ ਨਾ ਹੋਵੇ, ਉਸ ਤੋਂ ਪਹਿਲਾਂ ਪਹਿਲਾਂ ਆਪਾਂ ਤਕੜਾ ਹੋ ਕੇ ਹਮਲਾ ਮਾਰ ਲਈਏ, ਤਾਂ ਕਿ ਉਹਨਾਂ ਨੂੰ ਸਹੀ ਸਲਾਮਤ ਉਹ ਆਪਣੇ ਪਰਿਵਾਰ ਦੇ ਵਿੱਚ ਜਾਣ ਔਰ ਉਹ ਆਪਾਂ ਨੇ ਕੋਲੇ ਰਹਿਣ, ਅੱਗੇ ਤੋਂ ਸਮਾਜ ਨੂੰ ਇਹੋ ਜਿਹੀਆਂ ਮੁੱਦਿਆਂ ਦੇ ਉੱਤੇ ਸੇਧ ਦਿੰਦੇ ਰਹਿਣ।
ਆਪ ਜੀ ਦਾ ਜਿਹੜੀ ਜਥੇਬੰਦੀ ਹੈ, ਕਿਸ ਤਰ੍ਹਾਂ ਦਾ ਸਮਰਥਨ ਹੈ ਇਹਨਾਂ ਨੂੰ?